ਕਣਕ ਦੀ ਵਾਢੀ ਤੋਂ ਪਹਿਲਾਂ ਕਿਸਾਨਾਂ ਦੀਆਂ ਵਧ ਗਈਆਂ ਮੁਸ਼ਕਲਾਂ, ਸਰਕਾਰ ਨੇ ਨਵੇਂ ਫਰਮਾਨ ਕਰਤੇ ਜਾਰੀ। ਝੋਨੇ ਦੀਆਂ ਕਈ ਫਸਲਾਂ ਦੇ ਉੱਪਰ ਲਗਾ ਦਿੱਤੀ ਰੋਕ। ਸਤਿ ਸ਼੍ਰੀ ਅਕਾਲ, NRI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਤਾਂ ਕਣਕ ਦੀ ਵਾਢੀ ਦਾ ਸੀਜ਼ਨ ਦੀ ਹਲੇ ਸ਼ੁਰੂਆਤ ਹੋਣੀ ਆ। ਵਿਸਾਖੀ ਮੌਕੇ ਜਿਹੜੀ ਪੰਜਾਬ ਦੇ ਵਿੱਚ ਖਾਸ ਤੌਰ ਤੇ ਜਿਹੜੀ ਕਣਕ ਦੀ ਵਾਢੀ ਆ, ਵੱਡੇ ਪੱਧਰ ਤੇ ਉਸ ਦੀ ਸ਼ੁਰੂਆਤ ਹੁੰਦੀ ਆ ਤੇ ਉਸ ਦੇ ਵਿੱਚ ਜਿਹੜਾ ਉਹ ਕਣਕ ਦੀ ਵਾਢੀ ਤੋਂ ਨਾਲ ਦੀ ਨਾਲ ਜਿਹੜਾ ਕਿਸਾਨਾਂ ਦੇ ਵੱਲੋਂ ਜਿਹੜੀ ਝੋਨੇ ਦੀ ਫਸਲ ਦੀ ਪਨੀਰੀ ਆ, ਜਿਹੜੀ ਮਈ ਮਹੀਨੇ ਦੇ ਵਿੱਚ ਉਸ ਦੀ ਬਿਜਾਂਤ ਜਿਹੜੀ ਕਰ ਦਿੱਤੀ ਜਾਂਦੀ ਆ। ਪਰ ਉਸ ਤੋਂ ਪਹਿਲਾਂ ਸਰਕਾਰ ਦੇ ਵੱਲੋਂ ਜਿਹੜੇ ਸਖਤ ਹੁਕਮ ਕਿਸਾਨਾਂ ਨੂੰ ਲੈ ਕੇ ਸਖਤ ਫਰਮਾਨ ਜਾਰੀ ਕਰ ਦਿੱਤੇ ਗਏ ਨੇ ਕਿ ਕੁਝ ਕੁ ਜਿਹੜੀਆਂ ਫਸਲਾਂ ਨੇ, ਝੋਨੇ ਦੀ ਫਸਲ ਦੀਆਂ ਕਿਸਮਾਂ ਨੇ, ਉਹਨਾਂ ਦੇ ਉੱਪਰ ਪੂਰਨ ਤੌਰ ਤੇ ਰੋਕ ਲਗਾ ਦਿੱਤੀ ਗਈ ਆ, ਕਿਉਂਕਿ ਆਏ ਸਾਲ ਜਦੋਂ ਝੋਨੇ ਦਾ ਸੀਜ਼ਨ ਆਉਂਦਾ ਤੇ ਨਾਲ ਦੀ ਨਾਲ ਮਾਹਰਾਂ ਦੇ ਵੱਲੋਂ ਜਿਹੜੇ ਬਹੁਤ ਸਾਰੇ ਡਾਟੇ ਕੱਢ ਕੇ ਰੱਖ ਦਿੱਤੇ ਜਾਂਦੇ ਨੇ ਜਾਂ ਬਹੁਤ ਸਾਰੇ ਬੁੱਧੀਜੀਵੀ ਇਹ ਸਵਾਲ ਕਰਨ ਆ ਜਾਂਦੇ ਨੇ ਕਿ ਝੋਨੇ ਦੀ ਫਸਲ ਦੇ ਨਾਲ ਜਿਹੜੇ ਧਰਤੀ ਹੇਠਲਾ ਪਾਣੀ ਆ, ਉਹ ਲਗਾਤਾਰ ਹੇਠਾਂ ਨਿਘਾਰ ਵੱਲ ਦਾ ਜਾ ਰਿਹਾ ਤੇ ਉਸ ਤੋਂ ਬਾਅਦ ਸਰਕਾਰ ਦੇ ਅੱਗੇ ਚੁਣੌਤੀਆਂ ਆ ਜਾਂਦੀਆਂ ਨੇ ਕਿ ਸਰਕਾਰ ਇਹਨਾਂ ਸਵਾਲਾਂ ਦੇ ਜਵਾਬ ਕਿਸ ਤਰੀਕੇ ਦੇਵੇ, ਕਿਸ ਤਰੀਕੇ ਝੋਨੇ ਦਾ ਕੋਈ ਬਦਲਵਾਂ ਰੰਗ ਦੇਵੇ ਜਾਂ ਫਿਰ ਇਸ ਦੀਆਂ ਕਿਸਮਾਂ ਦੇ ਵਿੱਚ ਕੋਈ ਬਦਲਾਅ ਕੀਤਾ ਜਾਵੇ। ਤੇ ਉਸੇ ਦੇ ਚੱਲਦੇ ਹੁਣ ਝੋਨੇ ਦੀ ਜਿਹੜੀ ਫਸਲ ਆ ਪੂਸਾ 44 ਦੇ ਉੱਪਰ ਸਰਕਾਰ ਦੇ ਵੱਲੋਂ ਰੋਕ ਲਗਾਈ ਗਿਆ। ਤਾਂ ਸਰਕਾਰ ਦੇ ਵੱਲੋਂ ਇਸ ਗੱਲ ਦਾ ਜਿਹੜਾ ਹਵਾਲਾ ਦਿੱਤਾ ਗਿਆ ਕਿ ਪੰਜਾਬ ਦੀ ਜਿਹੜੀ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ ਦੇ ਵੱਲੋਂ ਇਹ ਵਾਰ-ਵਾਰ ਸਿਫਾਰਸ਼ਾਂ ਕੀਤੀਆਂ ਜਾ ਰਹੀਆਂ ਸੀ ਕਿ ਜਿਹੜੀ ਪੂਸਾ 44 ਦੀ ਫਸਲ ਆ, ਇਸ ਦੀ ਜਿਹੜੀ ਬਿਜਾਂਤ ਆ, ਇਹ ਜੂਨ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਹੁੰਦੀ ਆ। ਤਾਂ ਜੂਨ ਮਹੀਨੇ ਦੀ ਜਦੋਂ ਸ਼ੁਰੂਆਤ ਦੇ ਵਿੱਚ ਇਸ ਦੀ ਬਿਜਾਂਤ ਹੁੰਦੀ ਆ, ਤਾਂ ਉਸ ਮੌਕੇ ਜਿਹੜੀ ਹਲੇ ਮੌਨਸੂਨ ਪੰਜਾਬ ਦੇ ਵਿੱਚ ਖਾਸ ਤੌਰ ਤੇ ਨਹੀਂ ਆਈ ਹੁੰਦੀ, ਤਾਂ ਉਸ ਤੋਂ ਬਾਅਦ ਜਿਹੜਾ ਧਰਤੀ ਹੇਠਲਾ ਪਾਣੀ ਵੱਡੇ ਪੱਧਰ ਤੇ ਪੂਸਾ 44 ਦੇ ਲਈ ਵਰਤਿਆ ਜਾਂਦਾ, ਜਿਸ ਕਰਕੇ ਧਰਤੀ ਹੇਠਲਾ ਪਾਣੀ ਦਾ ਜਿਹੜਾ ਲੈਵਲ ਆ, ਉਹ ਲਗਾਤਾਰ ਹੇਠਾਂ ਵੱਲ ਨੂੰ ਡਿੱਗਦਾ ਜਾ ਰਿਹਾ। ਤੇ ਉਸ ਤੋਂ ਬਾਅਦ ਸਰਕਾਰ ਦੇ ਵੱਲੋਂ ਹੁਣ ਸਖਤ ਫੈਸਲਾ ਲੈ ਲਿਆ ਗਿਆ। ਤੇ ਉਸ ਤੋਂ ਬਾਅਦ ਗੱਲ ਇਹ ਵੀ ਹੈ ਕਿ ਕੁਝ PR ਜਾਂ ਜੇ ਕਹਿ ਦਈਏ ਕਿ ਜਿਹੜੀਆਂ ਹਾਈਬ੍ਰਿਡ ਫਸਲਾਂ, ਜਿਹੜੀਆਂ ਹਾਈਬ੍ਰਿਡ ਦੀਆਂ ਝੋਨੇ ਦੀਆਂ ਫਸਲਾਂ ਨੇ, ਝੋਨੇ ਦੀ ਫਸਲ ਦੀਆਂ ਕਿਸਮਾਂ ਨੇ, ਉਹਨਾਂ ਦੇ ਉੱਪਰ ਵੀ ਰੋਕ ਲਗਾਈ ਗਈ ਆ। ਸਰਕਾਰ ਦਾ ਕਹਿਣਾ ਹੈ ਕਿ ਅੱਗੇ ਜਿਹੜੇ ਧਰਤੀ ਹੇਠਲਾ ਪਾਣੀ, ਖਾਸ ਤੌਰ ਤੇ ਜਿਹੜਾ ਇਹੀ ਸਵਾਲ ਹੁੰਦਾ ਕਿ ਪੰਜਾਬ ਦੇ ਜੇਕਰ ਪਾਣੀ ਕਿਸੇ ਤਰੀਕੇ ਜਿਹੜਾ ਪੰਜਾਬ ਦਾ ਲਗਾਤਾਰ ਘਟਦਾ ਜਾ ਰਿਹਾ, ਕਿਤੇ 100 ਫੁੱਟ, ਕਿਤੇ 200, ਇੱਥੋਂ ਤੱਕ ਕਿਤੇ 5-500 ਫੁੱਟ ਤੱਕ ਵੀ ਜਿਹੜਾ ਕਈ ਇਲਾਕਿਆਂ ਦੇ ਵਿੱਚ ਪਾਣੀ ਦਾ ਪੱਧਰ ਧਰਤੀ ਹੇਠਾਂ ਜਾ ਚੁੱਕਿਆ। ਤੇ ਉਸ ਤੋਂ ਬਾਅਦ ਫਿਰ ਝੋਨੇ ਨੂੰ ਜਿਹੜਾ ਕਿਸਾਨ ਵੀ ਕਹਿੰਦੇ ਨੇ ਕਿ ਸਾਨੂੰ ਬਦਲਵਾਂ ਰੂਪ, ਇਹਦਾ ਬਦਲਵਾਂ ਕੋਈ ਰੰਗ ਦਿੱਤਾ ਜਾਵੇ, ਤੇ ਉਸ ਤੋਂ ਬਾਅਦ ਕੋਈ ਨਹੀਂ ਮਿਲਦਾ। ਤੇ ਉਸ ਤੋਂ ਬਾਅਦ ਫਿਰ ਝੋਨੇ ਦੀਆਂ ਕਿਸਮਾਂ ਦੇ ਵਿੱਚ ਸੁਧਾਰ ਕਰਨ ਦੇ ਲਈ ਸਰਕਾਰ ਨੇ ਸਖਤ ਫੈਸਲਾ ਲਿਆ, ਪੂਸਾ 44 ਦੇ ਉੱਪਰ ਰੋਕ ਲਗਾਈ ਗਈ। ਹਾਲਾਂਕਿ ਜਿਹੜਾ ਇਹ ਪੂਸਾ 44 ਨੂੰ ਰੋਕਣ ਦੇ ਲਈ ਪਿਛਲੇ ਕਈ ਸਾਲਾਂ ਤੋਂ ਮਸਲਾ ਚੱਲ ਰਿਹਾ। ਪਿਛਲੇ ਸਾਲ ਵੀ ਜਿਹੜੀ ਕਿਸਾਨਾਂ ਦੇ ਵੱਲੋਂ ਪੂਸਾ 44 ਲਗਾਈ ਗਈ ਸੀ। ਹਾਲਾਂਕਿ ਪਿਛਲੇ ਸਾਲ ਵੀ ਸਰਕਾਰ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਸਪਸ਼ਟ ਕਰ ਦਿੱਤਾ ਗਿਆ ਸੀ ਕਿ ਅਸੀਂ ਪੂਸਾ 44 ਜਿਹੜੀ ਝੋਨੇ ਦੀ ਕਿਸਮ ਆ, ਉਸ ਨੂੰ ਨਹੀਂ ਖਰੀਦਾਂਗੇ, ਸਰਕਾਰੀ ਤੌਰ ਤੇ ਨਹੀਂ ਖਰੀਦ ਹੋਵੇਗੀ। ਪਰ ਉਸ ਤੋਂ ਬਾਅਦ ਜਿਹੜੇ ਬਦਲਵੇਂ ਰੂਪ ਇਸ ਦੇ ਮਿਲਦੇ ਨੇ ਕਿ ਕੁਝ ਹਾਈਬ੍ਰਿਡ ਫਸਲਾਂ ਮਿਲਦੀਆਂ ਨੇ, ਜਿੱਥੇ ਕਿ ਖਾਸ ਤੌਰ ਤੇ ਜਿਹੜੀ PR 26 ਦੀ ਜਿਹੜੀ ਉਹ ਕਿਸਾਨਾਂ ਨੂੰ ਸਰਕਾਰ ਦੇ ਵੱਲੋਂ ਪਿਛਲੇ ਸਾਲ ਇਹ ਪ੍ਰਚਾਰ ਕੀਤਾ ਗਿਆ ਸੀ ਕਿ ਜਿਹੜੀ PR 26 ਆ, ਇਹ ਜਿਹੜੀ ਜਦੋਂ ਮੌਨਸੂਨ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਆ ਜਾਂਦੀ ਹੈ ਔਰ ਰੋਜ਼ਾਨਾ ਜਿਹੜਾ ਮੀਂਹ ਪੈਣੇ ਸ਼ੁਰੂ ਹੋ ਜਾਂਦੇ ਨੇ, ਉਸ ਵਕਤ ਜਿਹੜੀ PR 126 ਦੀ ਵਜਾਂਦ ਹੁੰਦੀ ਹੈ। ਤੇ ਉਸ ਦਾ ਸਰਕਾਰ ਦਾ ਕਹਿਣਾ ਸੀ ਕਿ ਉਧਰਲੇ ਪਾਸੇ ਜਦੋਂ ਅਕਤੂਬਰ ਨਵੰਬਰ ਮਹੀਨੇ ਦੀ ਜਿਹੜੀ ਸ਼ੁਰੂਆਤ ਦੇ ਵਿੱਚ, ਅਕਤੂਬਰ ਦੀ ਸ਼ੁਰੂਆਤ ਦੇ ਵਿੱਚ ਜਿਹੜੀ PR 126 ਆ ਉਸ ਦੀ ਵਾਢੀ ਵੀ ਹੋ ਜਾਂਦੀ ਹੈ। ਜਾਣੀ ਕਿ ਜਿਹੜੀ ਪੂਸਾ 44 ਆ, ਦੋ ਪਾਸੇ ਸਰਕਾਰ ਦੇ ਵੱਲੋਂ ਤਰਕ ਦਿੱਤੇ ਗਏ ਜਾਂ ਫਿਰ ਮਾਹਿਰਾਂ ਦੇ ਵੱਲੋਂ, ਖੇਤੀ ਮਾਹਿਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵੱਲੋਂ ਕਿ ਇੱਕ ਤਾਂ ਜਿਹੜੀ ਪੂਸਾ 44 ਆ ਉਸ ਦੀ ਜਿਹੜੀ ਬਜਾਂਦ ਆ ਉਹ ਪਹਿਲਾਂ ਕੀਤੀ ਜਾਂਦੀ ਹੈ, ਜਿਸ ਕਰਕੇ ਪਾਣੀ ਦਾ ਜਿਹੜਾ ਪੱਧਰ ਆ ਧਰਤੀ ਦੇ ਵੱਲ ਧਰਤੀ ਦੇ ਹੇਠਾਂ ਲਗਾਤਾਰ ਡਾਊਨ ਜਾ ਰਿਹਾ, ਤੇ ਉਸ ਤੋਂ ਬਾਅਦ ਇਸ ਦੀ ਜਿਹੜੀ ਇਹ ਲੰਬਾ ਸਮਾਂ ਫਸਲ ਖੜਦੀ ਹੈ ਤੇ ਜਦੋਂ ਵਾਢੀ ਦਾ ਸਮਾਂ ਆਉਂਦਾ ਤੇ ਉਸ ਤੋਂ ਵਕਤ ਜਿਹੜੀ ਧੁੰਦ ਗਿਰਨੀ ਸ਼ੁਰੂਆਤ ਹੋ ਜਾਂਦੀ ਹੈ ਤੇ ਉਸ ਵਕਤ ਜਿਹੜਾ ਇਹਦਾ ਮੋਇਸਚਰ ਆ ਉਹ ਲਗਾਤਾਰ 18 ਤੋਂ ਨਹੀਂ ਘਟਦਾ, ਤੇ ਉਧਰ ਫਿਰ ਮੰਡੀਆਂ ਦੇ ਵਿੱਚ ਸਰਕਾਰ ਫਿਰ ਨਹੀਂ ਖਰੀਦਦੀ 18 ਮੋਇਸਚਰ ਤੋਂ ਹੇਠਾਂ, ਤੇ ਫਿਰ ਕਿਸਾਨ ਸਰਕਾਰ ਨੂੰ ਸਵਾਲ ਕਰਦੇ ਨੇ ਕਿ ਸਾਨੂੰ ਮੰਡੀਆਂ ਦੇ ਵਿੱਚ ਖੱਜਲ ਖੁਆਰ ਹੋਣਾ ਪੈ ਰਿਹਾ। ਤੇ ਇਸ ਕਰਕੇ ਇਸ ਸਾਲ ਵੀ ਜਿਹੜਾ ਸਰਕਾਰ ਦੇ ਵੱਲੋਂ ਪੂਸਾ 44 ਦੇ ਉੱਪਰ ਰੋਕ ਲਗਾਈ ਗਈ ਆ। ਪੂਰਨ ਤੌਰ ਤੇ ਕਹਿ ਦਿੱਤਾ ਗਿਆ ਕਿ ਜਿਹੜਾ ਇਹ ਪੂਸਾ 44 ਦੀ ਖਰੀਦ ਨਹੀਂ ਹੋਵੇਗੀ, ਕਿਸਾਨ ਇਸ ਦੀ ਵਜਾਂਦ ਨਾ ਕਰਨ। ਤਾਂ ਹੁਣ ਦੇਖਣਾ ਹੋਵੇਗਾ ਕਿ ਸਰਕਾਰ ਦੇ ਇਸ ਫੈਸਲੇ ਦੇ ਉੱਪਰ ਕਿਸਾਨਾਂ ਦੀ ਕਿਸ ਤਰੀਕੇ ਦੀ ਪ੍ਰਤੀਕਿਰਿਆ ਆਉਂਦੀ ਹੈ, ਕਿਉਂਕਿ ਜਦੋਂ ਕੁਝ ਦਿਨ ਪਹਿਲਾਂ ਜਿਹੜੀ 3 ਮਾਰਚ ਨੂੰ 18 ਮੰਗਾਂ ਦੇ ਉੱਪਰ ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ ਮੀਟਿੰਗ ਪੰਜਾਬ ਸਰਕਾਰ ਨਾਲ, ਪੰਜਾਬ ਦੇ ਮੁੱਖ ਮੰਤਰੀ ਨਾਲ ਹੁੰਦੀ ਆ, ਉਸ ਵਕਤ ਵੀ ਜਿਹੜੀ ਝੋਨੇ ਦੀ ਵਜਾਂਦ ਨੂੰ ਲੈ ਕੇ ਕੁਝ ਗੱਲਾਂ ਹੁੰਦੀਆਂ ਨੇ ਕਿ ਕਦੋਂ ਝੋਨੇ ਦੀ ਵਜਾਂਦ ਕੀਤੀ ਜਾਵੇ, ਜਾਂ ਫਿਰ ਕਿਸਾਨ ਇਹ ਕਹਿ ਰਹੇ ਸੀ ਕਿ ਸਾਨੂੰ ਸਪਸ਼ਟ ਕੀਤਾ ਜਾਵੇ ਕਿ ਕਿਹੜੀਆਂ ਫਸਲਾਂ ਦੀ ਅਸੀਂ ਵਜਾਂਦ ਕਰੀਏ ਜਿਸ ਨੂੰ ਵੇਚਣ ਮੌਕੇ ਉਸ ਦੀ ਕੋਈ ਸਾਨੂੰ ਦਿੱਕਤ ਪਰੇਸ਼ਾਨੀ ਨਾ ਆਵੇ। ਤਾਂ ਹੁਣ ਇਸ ਸਰਕਾਰ ਦੇ ਫੈਸਲੇ ਦੇ ਉੱਪਰ ਇਹ ਵੀ ਦੇਖਣਾ ਹੋਵੇਗਾ ਕਿ ਕਿਸਾਨਾਂ ਦੀ, ਕਿਸਾਨ ਆਗੂਆਂ ਦੀ ਕਿਸ ਤਰੀਕੇ ਦੀ ਪ੍ਰਤੀਕਿਰਿਆ ਆਉਂਦੀ ਹੈ।